ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰਦੀਪ ਜੈਨ ਰੋਕੀ ਜੀ ਦੀ ਖਾਸ ਰਿਪੋਰਟ। ਪੁਰਾਣੇ ਸਮੇਂ ਵਿੱਚ ਲੋਕਾਂ ਵੱਲੋਂ ਕਾਫੀ ਤਿਉਹਾਰ ਮਨਾਏ ਜਾਂਦੇ ਸਨ, ਜੋ ਅੱਜ ਸਮੇਂ ਦੇ ਹਿਸਾਬ ਨਾਲ ਸਾਰੇ ਤਿਉਹਾਰ ਲੋਕ ਭੁੱਲਦੇ ਜਾ ਰਹੇ ਹਨ। ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਹੈ, ਲੋਕ ਆਪਣੇ ਕੰਮਾਂ ਕਾਜਾਂ ਵਿੱਚ ਇੰਨੇ ਵਿਅਸਤ ਹੋ ਗਏ ਹਨ ਕਿ ਉਹਨਾਂ ਕੋਲ ਸਮਾਂ ਹੀ ਨਹੀਂ ਕਿ ਉਹ ਥੋੜਾ ਸਮਾਂ ਕੱਢ ਕੇ ਆਪਣੀ ਪੁਰਾਣੀ ਵਿਰਾਸਤ ਨੂੰ ਸੰਭਾਲ ਸਕਣ ਤੇ ਇਹਨਾਂ ਤਿਉਹਾਰਾਂ ਨੂੰ ਮਨਾ ਸਕਣ। ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਹੈ, ਲੋਕ ਆਪਣੀ ਪੁਰਾਣੀ ਵਿਰਾਸਤ ਨੂੰ ਭੁੱਲਦੇ ਜਾਂਦੇ ਹਨ। ਆਪਣੇ ਬੱਚਿਆਂ ਨੂੰ ਪੁਰਾਣੀ ਵਿਰਾਸਤ ਬਾਰੇ ਕੀ ਜਾਣਕਾਰੀ ਦੇਣੀ ਹੈ, ਉਹ ਆਪ ਹੀ ਆਪਣੀ ਪੁਰਾਣੀ ਵਿਰਾਸਤ ਤੋਂ ਦੂਰ ਹੁੰਦੇ ਜਾਂਦੇ ਹਨ। ਇਸ ਪੁਰਾਣੀ ਵਿਰਾਸਤ ਨੂੰ ਸੰਭਾਲਦੇ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਧਰਮ ਪਤਨੀ ਸੁਹਿੰਦਰ ਕੌਰ ਤੇ ਮਾਤਾ ਸੁਰਿੰਦਰ ਕੌਰ ਦੇ ਉਪਰਾਲੇ ਨਾਲ ਆਪਣੀ ਪੁਰਾਣੀ ਵਿਰਾਸਤ ਨੂੰ ਸੰਭਾਲਣ ਦਾ ਉਪਰਾਲਾ ਕਰਦੇ ਹੋਏ ਅੱਜ ਜੰਡਿਆਲਾ ਗੁਰੂ ਦੇ ਇੱਕ ਨਿੱਜੀ ਪੈਲੇਸ ਵਿੱਚ ਜੰਡਿਆਲਾ ਗੁਰੂ ਵਾਸੀਆਂ ਨੂੰ ਲੈ ਕੇ ਪੁਰਾਣੀ ਵਿਰਾਸਤ ਨਾਲ ਜੁੜੇ ਤੀਆਂ ਦਾ ਤਿਉਹਾਰ ਮਨਾਇਆ ਗਿਆ।
ਭੈਣਾਂ, ਮਾਤਾਵਾਂ, ਬੱਚੀਆਂ ਨੂੰ ਇਸ ਤਿਉਹਾਰ ਨੂੰ ਇਕੱਠੇ ਮਨਾਉਣ ਲਈ ਅਸੀਂ ਇੱਕ ਉਪਰਾਲਾ ਕੀਤਾ ਸੀ। ਸਾਡੇ ਮਾਤਾ ਜੀ ਸਰਦਾਰਨੀ ਸੁਰਿੰਦਰ ਕੌਰ ਔਰ ਬੇਟੀਆਂ ਪਰਲ, ਸਹਿਜ, ਪ੍ਰਿਆ, ਸਾਰਿਆਂ ਨੇ ਮਿਲ ਕੇ ਫੈਮਿਲੀ 'ਚ ਇਹ ਡਿਸਾਈਡ ਕੀਤਾ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਸਾਉਣ ਦਾ ਤਿਉਹਾਰ ਜਿਹੜਾ ਸਾਡੇ ਹਲਕੇ, ਸਾਡੇ ਪਰਿਵਾਰ, ਸਾਰੀਆਂ ਹੀ ਮਹਿਲਾਵਾਂ ਨਾਲ ਮਨਾਇਆ ਕਰਾਂਗੇ। ਤਾਂ ਇਹ ਵਾਹਿਗੁਰੂ ਦੀ ਮਿਹਰ ਨਾਲ ਇਹ ਦੂਸਰਾ ਸਾਲ ਹੈ ਅਸੀਂ ਆਪਣੇ ਪਰਿਵਾਰ ਨਾਲ, ਕਿਉਂਕਿ ਕਹਿੰਦੇ ਆ ਖੁਸ਼ੀਆਂ ਸਾਂਝੀਆਂ ਕੀਤੇ ਦੁੱਗਣੀਆਂ ਡਬਲ ਹੋ ਜਾਂਦੀਆਂ ਹਨ ਔਰ ਜੇਕਰ ਦੁੱਖ ਵਿੱਚ ਸ਼ਮੂਲੀਅਤ ਕੀਤੀ ਜਾਵੇ ਤੇ ਉਹ ਅੱਧਾ ਰਹਿ ਜਾਂਦਾ। ਤਾਂ ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਅਸੀਂ ਮਿਲ ਜੁਲ ਕੇ ਇਹਨਾਂ ਤਿਉਹਾਰਾਂ ਨੂੰ ਇਕੱਠੇ ਮਨਾਈਏ ਅਤੇ ਖੁਸ਼ੀਆਂ ਸਾਂਝੀਆਂ ਕਰੀਏ ਔਰ ਸਾਡੇ ਅਲੋਪ ਹੋ ਰਹੇ ਕੁਝ ਜਿਹੜੇ ਇਸ ਤਰ੍ਹਾਂ ਦੇ ਈਵੈਂਟਸ ਨੇ, ਤਿਉਹਾਰ ਨੇ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਤਿਉਹਾਰਾਂ ਨੂੰ ਅਗਲੀਆਂ ਜਿਹੜੀਆਂ ਜਨਰੇਸ਼ਨਸ ਆ ਉਹਨਾਂ ਤੱਕ ਲੈ ਕੇ ਜਾਣ।
ਨਵੀਂ ਪੀੜ੍ਹੀ ਜਿਹਨਾਂ ਨੂੰ ਇਹਨਾਂ ਤਿਉਹਾਰਾਂ ਬਾਰੇ ਪਤਾ ਹੀ ਨਹੀਂ ਹੈਗਾ, ਮਨਾਉਂਦੇ ਨਹੀਂ ਹੈਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਇਸੇ ਲਈ ਤੇ ਉਪਰਾਲਾ ਕੀਤਾ ਜੀ, ਤਾਂ ਹੀ ਤੇ ਉਹਨਾਂ ਵਾਸਤੇ ਇਹੀ ਸੰਦੇਸ਼ ਹੈ ਕਿ ਪੰਜਾਬ, ਈਵਨ india ਇੱਕ ਰਿਚ ਹੈਰੀਟੇਜ, ਰਿਚ ਕਲਚਰ ਦਾ ਦੇਸ਼ ਹੈ। ਇਹ ਸਾਰੇ ਕਲਚਰ ਨੂੰ ਅੱਗੇ ਲੈ ਕੇ ਜਾਣਾ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਔਰ ਅਸੀਂ ਸਾਰੇ ਰਲ ਕੇ ਹੀ ਇਸ ਜ਼ਿੰਮੇਵਾਰੀ ਨੂੰ ਪੂਰੀ ਕਰਾਂਗੇ। ਕੋਈ ਵੀ ਅਜਿਹੀ ਜਿਹੜਾ ਸਾਡਾ ਅਮੀਰ ਵਿਰਸਾ, ਸੱਭਿਆਚਾਰ ਆ, ਉਹਦੀ ਕੋਈ ਵੀ ਅਜਿਹੀ ਚੀਜ਼ ਅਲੋਪ ਨਹੀਂ ਹੋਣ ਦਿੱਤੀ ਜਾਵੇਗੀ। ਇਹਦੇ ਵਿੱਚ ਅਸੀਂ ਸਾਰੇ ਹੀ ਆਪਣਾ ਬਣਦਾ ਯੋਗਦਾਨ ਪਾਵਾਂਗੇ ਔਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ, ਸਾਡੀ ਸਮੁੱਚੀ ਸਰਕਾਰ ਇਹਨਾਂ ਯਤਨਾਂ 'ਚ ਲੱਗੀ ਹੋਈ ਆ। ਜਿਸ ਤਰ੍ਹਾਂ ਕਿ ਪਿੱਛੇ ਜੇ ਤੁਸੀਂ ਸੁਣਿਆ ਹੋਊਗਾ, ਕਿਲ੍ਹਾ ਰਾਏਪੁਰ ਦੀਆਂ ਖੇਡਾਂ ਵੀ ਮੁੜ ਸੁਰਜੀਤ ਕੀਤੀਆਂ ਜਾ ਰਹੀਆਂ, ਬੈਲ ਗਾੜੀ ਦੀਆਂ ਰੇਸਾਂ ਵੀ ਸ਼ੁਰੂ ਕੀਤੀਆਂ ਜਾ ਰਹੀਆਂ। ਤਾਂ ਇਹ ਸਾਰੇ ਉਹ ਉਪਰਾਲੇ ਹਨ ਜਿਹਦੇ ਨਾਲ ਅਸੀਂ ਸਾਡੇ ਅਮੀਰ ਵਿਰਸੇ ਨੂੰ ਦੁਬਾਰਾ ਸੁਰਜੀਤ ਕਰਨ ਦੀ ਜਿਹੜੀ ਐਫਰਟ ਹੈ ਉਹ ਕਰ ਰਹੇ ਹਾਂ।
ਤੀਆਂ ਦਾ ਤਿਉਹਾਰ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰਿਆਂ ਨੂੰ ਸਾਉਣ ਦੇ ਇਸ ਪਾਵਨ ਮਹੀਨੇ ਦੀ ਤ੍ਰਿੰਜਣਾ ਦਾ, ਤੀਆਂ ਦੇ ਤਿਉਹਾਰ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਅੱਜ ਜਿਹੜੀ ਅਸੀਂ ਰੌਣਕ ਲਾਈ ਆ, ਜਿਹਦਾ ਅਸੀਂ ਨਾਂ ਹੀ ਰੱਖਿਆ ਰੌਣਕ ਤ੍ਰਿੰਜਣ ਦੀ, ਇਹ ਵਿਸਰਦੀਆਂ ਜਾ ਰਹੀਆਂ ਸਾਡੀਆਂ ਕੁਝ, ਕਿਉਂਕਿ ਕੁਝ ਰਸਮਾਂ, ਕੁਝ ਤਿਉਹਾਰ ਇਸ ਤਰ੍ਹਾਂ ਦੇ ਸੀ ਕਿ ਜੋ ਪੰਜਾਬ ਵਿੱਚ ਅਲੋਪ ਹੁੰਦੇ ਜਾ ਰਹੇ ਸੀ। ਔਰ ਪੰਜਾਬ ਜਾਣਿਆ ਹੀ ਜਾਂਦਾ ਹੈ ਮੇਲੇ ਤਿਉਹਾਰਾਂ ਦਾ ਸਟੇਟ। ਇਸ ਕਰਕੇ ਪਿਛਲੇ ਸਾਲ
ਬੱਲੇ ਬੱਲੇ ਵੇ ਫੱਟੀ ਜਿਹੀ ਪੱਗ ਵਾਲਿਆ, ਬੱਲੇ ਬੱਲੇ ਵੇ ਫੱਟੀ ਜਿਹੀ ਪੱਗ ਵਾਲਿਆ, ਸ਼ਾਵਾ ਸ਼ਾਵਾ ਵੇ ਫੱਟੀ। ਵੇ ਜਿਗਰੇ ਵਾਲੇ ਪਿਓ ਦੀ ਧੀਆਂ, ਭਲੀ ਮਲਾਈਆਂ ਖਾ ਕੇ ਕੱਢਦੇ ਵਹਿਮ ਮਨੋਂ। ਲੈ ਦੇ ਗਾ ਵਿਆਹ ਕੇ ਕੱਢਦੇ ਵਹਿਮ ਮਨੋਂ, ਲੈ ਦੇ ਗਾ ਵਿਆਹ ਕੇ ਕੱਢਦੇ ਵਹਿਮ ਮਨੋਂ, ਲੈ ਦੇ ਗਾ ਵਿਆਹ ਕੇ ਕੱਢਦੇ ਵਹਿਮ ਮਨੋਂ। ਮਾਹੀ ਮੋਹਰੀ ਪਿੰਡ ਦਾ ਨੀ ਉਹ ਪੱਕਾ ਹਿੰਡ ਦਾ, ਮਾਹੀ ਮੋਹਰੀ ਪਿੰਡ ਦਾ ਨੀ ਉਹ ਪੱਕਾ ਹਿੰਡ ਦਾ, ਲੰਘੇ ਉੱਤੋਂ ਉੱਤੋਂ ਲੰਘੇ ਧੌਣ ਤਾਂ ਕਰਕੇ, ਨੀ ਪੱਟੂ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ, ਨੀ ਪੱਟੂ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ, ਨੀ ਪੱਟੂ ਨੱਚਿਆ ਗਿੱਧੇ 'ਚ ਮੇਰੀ ਬਾਂਹ ਫੜ ਕੇ। ਮਾਹੀ ਖਾਊ ਏ ਬੜਾ, ਨੀ ਕਮਾਊ ਏ ਬੜਾ, ਮਾਹੀ ਖਾਊ ਏ ਬੜਾ, ਨੀ ਕਮਾਊ ਏ ਬੜਾ, ਬੋਲੇ ਮਿੱਠਾ ਮਿੱਠਾ। ਨੀ ਗੋਰਾ ਰੰਗ ਵੱਖਰਾ ਤੇਰਾ, ਗੋਰਾ ਰੰਗ ਵੱਖਰਾ ਤੇਰਾ, ਸੂਟ ਭੈਣ ਜੀ ਕਾਲਾ ਬਈ ਸੋਹਣੇ ਦਾ ਕੁੜੀਏ, ਆ ਸੋਹਣੇ ਦਾ ਕੁੜੀਏ, ਫੋਟੋ ਤੇ ਦਿਲ ਕਾਲਾ ਪੱਟਾ ਕਾਲੋ ਨੇ, ਮੁੰਡਾ ਅਮਰੀਕਾ ਵਾਲਾ ਕਾਲੋ ਨੇ, ਮੁੰਡਾ ਅਮਰੀਕਾ ਵਾਲਾ ਪੱਟਾ ਕਾਲੋ ਨੇ, ਆ ਉੱਚੇ ਟਿੱਬੇ ਤੇ ਮੁੰਡਾ ਤਾੜੀ ਵੱਜੀ ਚਾਰ ਦਾ। ਉੱਚੇ ਟਿੱਬੇ ਤੇ ਮੁੰਡਾ ਤਾੜੀ ਵੱਜੀ ਚਾਰ ਦਾ।